ਨਾਨਕੀ ਕੁੜੀ ਨੇ ਬੋਲੀ ਪਾਈ, ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ, ਮਾਸੀ ਐਵੇਂ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ, ਮਾਸੀ ਉਹ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ, ਮਾਸੀ ਉਹ ਨੱਚਦੀ। ਆ ਨੀ ਮਾਸੀਏ ਹੱਸੀਏ ਖੇਡੀਏ, ਆ ਨੀ ਮਾਸੀਏ ਹੱਸੀਏ ਖੇਡੀਏ, ਕਰੀਏ ਦੂਰ ਉਦਾਸੀ, ਨੀ ਖਸਮ ਤੇਰੇ ਨੂੰ ਲੈ ਗਏ ਡਾਕੂ, ਖਸਮ ਤੇਰੇ ਨੂੰ ਲੈ ਗਏ ਡਾਕੂ, ਤੈਨੂੰ ਫੜਨ ਮਰਾਸੀ, ਮੇਰੀ ਬੋਲੀ ਦਾ ਗੁੱਸਾ ਕਰਾਂ ਨਾ ਮਾਸੀ, ਮੇਰੀ ਬੋਲੀ ਦਾ ਗੁੱਸਾ ਕਰੀ ਨਾ ਮਾਸੀ, ਮੇਰੀ ਬੋਲੀ ਦਾ। ਮਾਸੀ ਨਖਰੋ ਨਿਕਲ ਚਲੀ, ਮਾਸੀ ਨਖਰੋ ਨਿਕਲ ਚਲੀ, ਮਾਸੜ ਦੇ ਨਾਲ ਲੜ ਕੇ, ਬਈ ਜਾਂਦੀ ਏ ਤਾਂ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ, ਬਈ ਜਾਂਦੀ ਏ ਤਾਂ ਜਾ ਲੈਣ ਦਿਓ, ਆਪਾਂ ਲਿਆਵਾਂਗੇ ਮੇਮ ਕੋਈ ਫੜ ਕੇ, ਬਈ ਜਾਂਦੀ ਏ ਤੇ ਜਾ ਲੈਣ ਦਿਓ। ਬੱਲੇ ਬੱਲੇ ਬਈ ਮਾਸੀ ਗੋਲ ਗੱਪੇ ਵਰਗੀ, ਬੱਲੇ ਬੱਲੇ ਬਈ ਮਾਸੀ ਗੋਲ ਗੱਪੇ ਵਰਗੀ, ਹੱਥ ਲਾਇਆ ਤੇ ਤਿੜਕਦੀ ਜਾਵੇ, ਮਾਸੀ ਗੋਲ ਗੱਪੇ ਵਰਗੀ, ਬੱਲੇ ਬੱਲੇ ਬਈ ਮਾਸੀ ਗੋਲ ਗੱਪੇ ਵਰਗੀ। ਇੱਧਰ ਆਲਾ ਉੱਧਰ ਆਲਾ, ਇੱਧਰ ਆਲਾ ਉੱਧਰ ਆਲਾ, ਵਿੱਚ ਆਲੇ ਦੇ ਗੁੱਛੀ, ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਮੁੰਡੇ ਦੀ ਮਾਸੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਮਾਮੀ ਨਖਰੋ ਸਾਡੇ ਆਈ, ਮਾਮੀ ਨਖਰੋ ਸਾਡੇ ਆਈ, ਹੱਥ 'ਚ ਲਿਆਈ ਕੇਲੇ, ਪਿੰਡ ਦਿਆਂ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦਿਆਂ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦਿਆਂ ਮੁੰਡਿਆਂ ਨਾਲ। ਦਮ ਜਿੰਦੜੀ ਦਮ ਜਿੰਦੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੁੜੇਲ ਚੰਬੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੁੜੇਲ ਚੰਬੜੀ, ਸਾਡੀ ਮਾਮੀ ਦੀਆਂ ਲੱਤਾਂ ਨੂੰ ਚੁੜੇਲ ਚੰਬੜੀ। ਮੈਂ ਕੁੜੀ ਦੀ ਮਾਮੀ ਨੱਚਾਂ, ਸਭ ਨੂੰ ਨਾਲ ਨਚਾਊਂ, ਵੀ ਛੱਜ ਗਹਿਣਿਆਂ ਦਾ ਨਾਲ ਲਿਆਈ, ਛੱਜ ਗਹਿਣਿਆਂ ਦਾ ਨਾਲ ਲਿਆਈ, ਬਦਲ ਬਦਲ ਕੇ ਪਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕਿਆਂ ਦੀ। ਜੇ ਮਾਸੀ ਤੈਨੂੰ ਤੁਰਨਾ ਨਹੀਂ ਆਉਂਦਾ, ਜੇ ਮਾਸੀ ਤੈਨੂੰ ਤੁਰਨਾ ਨਹੀਂ ਆਉਂਦਾ, ਤੈਨੂੰ ਤੋਰ ਸਿਖਾਈਏ, ਸੱਦ ਮਰਾਸੀ ਨੂੰ, ਤੇਰੇ ਚਾਲ ਪਵਾਈਏ, ਸੱਦ ਮਰਾਸੀ ਨੂੰ, ਤੇਰੇ ਚਾਲ ਪਵਾਈਏ, ਸੱਦ ਮਰਾਸੀ ਨੂੰ। ਤਾਵੇ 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 ਚੱਕਣਾ ਤਾਂ ਗੱਲ ਦੂਰ ਦੀ, ਮਾਮੀ ਹੱਥ ਨਾ ਕਿਸੇ ਦੇ ਆਵੇ, ਚੱਕਣਾ ਤਾਂ ਗੱਲ ਦੂਰ ਦੀ, ਮਾਮੀ ਹੱਥ ਨਾ ਕਿਸੇ ਦੇ ਆਵੇ, ਚੱਕਣਾ ਤਾਂ ਗੱਲ ਦੂਰ ਦੀ। ਮਾਮੀ ਨੇ ਤਾਂ ਖਾਧੇ ਮੇਵੇ, ਮਾਮੀ ਨੇ ਤਾਂ ਖਾਧੇ ਮੇਵੇ, ਭੂਆ ਨੇ ਖਾਧੇ ਡੋਡੇ, ਇਹਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ, ਇਹਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ, ਇਹਨੇ ਕੀ ਨੱਚਣਾ।